ਭਾਰਤ ਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਬੜੇ ਲੋਕ ਸਹਿਮੇ ਹੋਏ ਨੇ, ਡਰ ਦਾ ਮਾਹੌਲ ਬਣਿਆ ਹੋਇਆ, ਖਾਸ ਕਰਕੇ ਪੰਜਾਬ ਦੇ ਵਿੱਚ। ਅਸਲ ਦੇ ਵਿੱਚ ਚੱਲ ਕੀ ਰਿਹਾ, ਜੰਗ ਕਦੋਂ ਲੱਗੂਗੀ ਤੇ ਕਿੰਨਾ ਚਿਰ ਲੰਮੀ ਜਿਹੜੀ ਆ ਜੰਗ ਲੜੀ ਜਾਊਗੀ? ਕੀ ਇਹ ਦੋ ਦੇਸ਼ਾਂ ਦੀ ਜੰਗ ਹੋਊਗੀ ਜਾਂ ਇਹ ਵਰਲਡ ਵਾਰ ਬਣ ਕੇ ਹੋ ਨਿਬੜੇਗੀ? ਕਿਉਂਕਿ ਭਵਿੱਖਬਾਣੀਆਂ, ਪੁਰਾਤਨ ਭਵਿੱਖਬਾਣੀਆਂ 'ਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਇਹ ਵਰਲਡ ਵਾਰ ਹੋਊਗਾ, ਬਹੁਤ ਕੁਛ ਜਾਂ ਨਵੇਂ ਦੇਸ਼ ਨਿਕਲਣ ਦੀ ਵੀ ਗੱਲ ਆਉਂਦੀ ਹੈ। ਸਾਬਕਾ ਸੈਨਿਕ ਅਵਤਾਰ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਤਿੰਨ ਜੰਗਾਂ ਲੜੀਆਂ ਤੇ ਦੋ ਪਾਕਿਸਤਾਨ ਦੇ ਖਿਲਾਫ ਲੜੀਆਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਤਿੰਨ ਜੰਗਾਂ ਲੜੀਆਂ, ਜ਼ਿਕਰ ਕੀਤਾ ਆਪਾਂ, ਇੱਕ ਸ਼੍ਰੀਲੰਕਾ ਵਾਲੀ ਤੇ ਦੋ ਪਾਕਿਸਤਾਨ ਦੇ ਖਿਲਾਫ। ਤੁਹਾਨੂੰ ਕੀ ਲੱਗਦਾ, ਜਿਵੇਂ ਹੁਣ ਡਰ ਦਾ ਮਾਹੌਲ ਬਣਿਆ ਹੋਇਆ, ਬੜੇ ਲੋਕ ਡਰੇ ਤੇ ਸਹਿਮੇ ਹੋਏ ਨੇ, ਲੋਕ ਜਿਹੜੇ ਬਾਰਡਰਾਂ ਤੇ ਬੈਠੇ ਉਹ ਕਹਿੰਦੇ ਨੇ ਕਿ ਰੱਬ ਦਾ ਵਾਸਤਾ ਵੀ ਜੰਗ ਨਾ ਹੋਵੇ, ਜੇ ਜੰਗ ਹੋ ਗਈ ਤੇ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ।
ਦੇਖੋ ਜੀ, ਮੈਂ khappianwali ਸਾਹਿਬ ਤੁਹਾਡੇ ਮੀਡੀਆ ਦੇ ਥਰੂ ਦੱਸਾਂ ਕਿ ਲੜਾਈ ਦਾ ਮੂੰਹ ਕਾਲਾ ਹੁੰਦਾ ਹੈ।
ਹੂੰ
ਲੜਾਈ ਇੱਕ ਪੁੱਤ ਇੱਕ ਬਾਪ ਦੇ ਦੋ ਬੇਟਿਆਂ ਦੇ ਵਿੱਚ ਲੜਾਈ ਹੋ ਜੇ ਤਾਂ ਉਸ ਘਰ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ।
ਹੂੰ
ਇਹ ਤਾਂ ਫਿਰ ਵੀ ਦੇਸ਼ ਦੀ ਲੜਾਈ ਹੈ। ਇਸ ਦੇਸ਼ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਊਗਾ ਦੇਸ਼ ਦਾ, ਸਾਡਾ ਦੇਸ਼ ਵੀਹ ਪੱਚੀ ਸਾਲ ਪਿੱਛੇ ਚਲਾ ਜਾਊਗਾ ਤੇ ਖਾਸ ਕਰਕੇ ਸਾਡੇ ਪੰਜਾਬ ਦਾ ਤਾਂ ਬਹੁਤ ਵੱਡਾ ਸਾਡਾ ਹਰ ਚੀਜ਼ ਦਾ ਨੁਕਸਾਨ ਹੋਊਗਾ ਪੰਜਾਬ ਦਾ ਖਾਸ ਕਰਕੇ।
ਹੂੰ
ਤੇ ਜੇ ਤੁਸੀਂ ਗੱਲ ਕਰਦੇ ਆ ਲੜਾਈ ਦੀ, ਤਾਂ ਲੜਾਈ ਜਿਹੜੇ ਸਾਡੇ ਨੌਜਵਾਨ ਆ ਉਹ ਐਵੇਂ ਤਾਂ ਨਹੀਂ ਬੱਕਰੇ ਵੱਢ ਵੱਢ ਕੇ ਖਾਈ ਜਾਂਦੇ, ਉਹ ਇਸੇ ਕਰਕੇ ਲੜ ਰਹੇ ਆ, ਲੜਨਗੇ ਦੇਸ਼ ਦੀ ਸੁਰੱਖਿਆ ਵਾਸਤੇ। ਜੋ ਅਸੀਂ ਸਾਬਕਾ ਸੈਨਿਕ ਵੀ ਹੈਗੇ ਆ, ਅਸੀਂ ਖੁਦ ਵੀ ਤਿਆਰ ਹੈ। ਅਸੀਂ ਰਾਸ਼ਟਰਪਤੀ ਸਾਹਿਬ ਨੂੰ ਪਹਿਲਾਂ ਵੀ ਅਪੀਲ ਕਰ ਚੁੱਕੇ ਹਾਂ, ਹੁਣ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇ ਭਾਰਤ ਨੂੰ ਸਾਡੇ ਸਾਬਕਾ ਸੈਨਿਕਾਂ ਦੀ ਲੋੜ ਪੈਂਦੀ ਹੈ ਤਾਂ ਉਹ ਲੜਾਈ ਲੜਨ ਵਾਸਤੇ ਬਿਲਕੁਲ ਤਿਆਰ ਹੈ। ਕਿਸੇ ਵੀ ਕਦਮ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਧਰ ਕੇ ਕਸਮ ਖਾਧੀ ਹੁੰਦੀ ਹੈ ਅਸੀਂ ਆਪਣੇ ਧਰਮ ਦੀ। ਪਰ ਜਿਹੜੀਆਂ ਹੁਣ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ, ਗੋਦੀ ਮੀਡੀਆ ਦੇ ਵਿੱਚ ਜਾਂ ਨੈਸ਼ਨਲ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ, ਕਿਉਂਕਿ ਉਦੋਂ ਅਸੀਂ ਮੌਜੂਦ ਲੜਾਈ ਦੇ ਵਿੱਚ ਹੁੰਦੇ ਸੀ, ਬਾਰਡਰ ਤੇ ਹੁੰਦੇ ਸੀ, ਉਦੋਂ ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਕਿ ਸਾਡੇ ਮੋਰਚੇ ਵਾਲਾ ਬੰਦਾ ਜਿਉਂਦਾ ਕਿ ਮਰ ਗਿਆ, ਜਾਂ ਉਦੋਂ ਅਗਲੇ ਮੋਰਚੇ ਵਾਲਾ ਲੜੀ ਜਾਂਦਾ ਕਿ ਜਾਂ ਮਰ ਗਿਆ, ਜਾਂ ਕੋਈ ਮਨੀਸ਼ਨ ਹਥਿਆਰ ਹੈਗਾ ਕਿ ਖਤਮ ਹੋ ਗਿਆ। ਤੇ ਜਿਹੜਾ ਅੱਜ ਦਾ ਮੀਡੀਆ ਉਹ ਸਾਡੇ ਇੱਕ ਇੱਕ ਜਿਹੜਾ ਅਸੀਂ ਰਫਲ ਚੋਂ ਰੌਂਦ ਫਾਇਰ ਕਰ ਰਹੇ ਹਾਂ ਉਹਦੇ ਬਾਰੇ ਵੀ ਜਾਣਕਾਰੀ ਦੇ ਰਿਹਾ ਕਿ ਫਲਾਣੇ ਬੰਦੇ ਨੇ ਅੱਜ ਪੰਜ ਰੌਂਦ ਫਾਇਰ ਕੀਤੇ ਆ। ਇਹ ਮੈਨੂੰ ਕੋਈ ਸਮਝ ਨਹੀਂ ਆ ਰਹੀ ਕਿ ਮੀਡੀਆ ਇੰਨਾ ਥੱਲੜੇ ਲੈਵਲ ਤੱਕ ਆ ਗਿਆ ਅਫਵਾਹਾਂ ਉਡਾਉਣ ਵਾਸਤੇ ਬਾਰਡਰ ਦੀਆਂ, ਕਿ ਮੀਡੀਆ ਇਹ ਦੱਸ ਰਿਹਾ ਕਿ ਹੁਣ ਇੰਨੇ ਫਾਇਰ ਹੋ ਗਏ ਜਾਂ ਆਹ ਹੋ ਗਿਆ, ਹੁਣ ਮਸਜਿਦ ਦੇ ਉੱਤੇ ਫਾਇਰ ਕਰ ਦਿੱਤਾ ਗਿਆ, ਹੁਣ ਗੁਰਦੁਆਰੇ ਦੇ ਉੱਤੇ ਫਾਇਰ ਕਰ ਦਿੱਤਾ ਗਿਆ। ਦੇਖੋ, ਜਦੋਂ ਦੋ ਭਰਾਵਾਂ ਦੇ ਵਿੱਚ ਲੜਾਈ ਹੋ ਗਈ ਉਦੋਂ ਕੋਈ ਧਰਮ ਦੀ ਲੜਾਈ ਨਹੀਂ ਰਹਿ ਜਾਂਦੀ, ਉਹ ਉਦੋਂ ਕੀਤੇ ਹੋਏ ਫਾਇਰ, ਸਿੱਟੇ ਹੋਏ ਗੋਲੇ, ਉਹ ਕਿਤੇ ਵੀ ਜਾ ਸਕਦਾ ਹੈ। ਇਹ ਖਾਸ ਕਰਕੇ ਫੌਜੀ ਦੇ ਅੰਦਰ ਕੋਈ ਧਰਮ ਦੀ ਜਾਂ ਜਾਤ ਦੀ ਜਾਂ ਕੋਈ ਵੀ ਇਹੋ ਜਿਹੀ ਕੋਈ ਵੀ ਇੱਛਾ ਨਹੀਂ ਹੁੰਦੀ, ਉਹਦੀ ਦੇਸ਼ ਨਾਲ ਲੜਨ ਵਾਸਤੇ ਹੁੰਦੀ ਹੈ। ਜੋ ਸਾਹਮਣੇ ਦੇਸ਼ ਹੈਗਾ, ਕੋਈ ਵੀ ਦੇਸ਼ ਹੈ ਨਹੀਂ ਵੈ, ਉਹ ਅਸੀਂ ਲੜਾਈ ਲੜਨੀ ਹੁੰਦੀ ਹੈ ਜੇ ਉਹ ਸਾਨੂੰ ਤੰਗ ਪਰੇਸ਼ਾਨ ਕਰੂਗਾ। ਪਰ ਇਹ ਜਿਹੜੀ ਭਾਰਤ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਖਾਸ ਕਰਕੇ ਮੋਦੀ ਜੀ ਨੇ, ਇਹ ਕਹਿੰਦੇ ਆ ਕਿ ਅਸੀਂ ਉਗਰਵਾਦ ਦੇ ਥਰੂ ਜੋ ਪਹਿਲ
ਪਹਿਲਗਾਮ 'ਚ
ਪਹਿਲਗਾਮ ਦੇ ਵਿੱਚ ਜੋ ਹਮਲਾ ਕੀਤਾ ਸਾਡੇ ਉੱਥੇ ਟੂਰਿਸਟਾਂ ਦੇ ਉੱਤੇ, ਉਹਦੀ ਲੜਾਈ ਹੈ।
ਹੂੰ
ਪਰ ਇਹਨਾਂ ਨੇ ਹੁਣ ਸੁਣਿਆ ਹੀ ਹੈ ਕਿ ਸਰਜੀਕਲ ਸਟ੍ਰਾਈਕ ਕੀਤਾ ਹੈ, ਦੇਖਿਆ ਤਾਂ ਨਹੀਂ ਹੈ, ਹੋ ਸਕਦਾ ਕੀਤਾ ਹੋਵੇ, ਪਰ ਉਹ ਚੀਜ਼ਾਂ ਵੀ ਮੀਡੀਆ ਦੇ ਵਿੱਚ ਆਉਣੀਆਂ ਨਹੀਂ ਚਾਹੀਦੀਆਂ, ਨਾ ਹੀ ਆਉਂਦੀਆਂ ਹੁੰਦੀਆਂ, ਪਤਾ ਨਹੀਂ।
ਹੂੰ ਜਿਹੜੇ ਸਰਜੀਕਲ ਸਟ੍ਰਾਈਕ ਦੀ ਜਿਹੜੀ ਗੱਲ ਕਰਦੇ ਹੋ, ਜਿਹਦਾ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਜਿਹਦਾ ਨਾਮ ਦਿੱਤਾ ਗਿਆ, ਜਿਹੜੇ ਨੌ ਹਮਲੇ ਜਿਹੜੇ ਪਾਕਿਸਤਾਨ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੀਤੇ, ਜਿਵੇਂ ਕੋਟਲੀ ਜਾਂ ਇਧਰਲੇ ਪਾਸੇ ਹੋਰ ਬਹਾਵਲਪੁਰ ਜਾਂ ਹੋਰ ਕਈ ਇਲਾਕੇ ਨਾਮ ਆਉਂਦੇ ਆ।
Yes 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 ਹਾਂਜੀ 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 ਉੱਥੋਂ ਦੀਆਂ ਤਸਵੀਰਾਂ ਵਿਖਾ ਤਾਂ ਰਹੇ, ਪਰ ਮੰਨਣ ਦੇ ਵਿੱਚ ਇਹ ਗੱਲ ਆਉਂਦੀ ਨਹੀਂ ਗੀ
ਹੂੰ ਹੂੰ
ਵੀ ਚਲੋ ਇਹ ਕਹਿ ਰਿਹਾ ਕਿ ਅਸੀਂ ਜਿਹੜੇ ਇਹਨਾਂ ਦੇ ਉਗਰਵਾਦੀਆਂ ਦੇ ਟਿਕਾਣੇ ਨੇ ਸੀ ਉਹਨਾਂ ਦੇ ਉੱਤੇ ਅਟੈਕ ਕੀਤਾ ਮਿਜ਼ਾਈਲਾਂ ਦੇ ਨਾਲ ਕੀਤਾ, ਹੋ ਸਕਦਾ, ਪਰ ਅਸੀਂ ਤਾਂ ਲੜਾਈ ਜਿੰਨਾ ਵੀ ਹੁਣ ਤੱਕ ਲੜਾਈਆਂ ਲੜੀਆਂ, ਅਸੀਂ ਤਾਂ ਮੋਰਚੇ 'ਚ ਬਹਿ ਕੇ ਆਹਮਣੋ ਸਾਹਮਣੇ ਲੜਾਈਆਂ ਲੜੀਆਂ ਔਰ ਜਿੱਤ ਪ੍ਰਾਪਤਾਂ ਵੀ ਕੀਤੀਆਂ।
ਹੂੰ
ਪਰ ਹੁਣ ਅੱਜ ਦੀਆਂ ਸਰਕਾਰਾਂ ਦਾ ਪਤਾ ਨਹੀਂ ਹੈ, ਇਹ ਮੀਡੀਆ ਹੀ ਇੱਕ ਲੜਾਈ ਲੜ ਰਿਹਾ ਇਕੱਲਾ।
ਜਿਹੜੀ ਤੁਸੀਂ ਕਾਰਗਿਲ ਦੀ ਜੰਗ ਲੜੀ, ਤੁਸੀਂ ਤਾਂ ਬਹੁਤ ਨੇੜਿਓਂ ਬਚਿਆ ਹੋਣਾ। ਜਿਵੇਂ ਤੁਸੀਂ ਕਿਹਾ ਕਿ ਅਗਲੇ ਨੂੰ ਪਤਾ ਨਹੀਂ ਹੁੰਦਾ ਸਾਡਾ ਹੈਗਾ ਕਿ ਨਹੀਂਗਾ, ਪਿਛਲੇ ਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਪਿਛਲਾ ਬਚਿਆ ਕਿ ਨਹੀਂ ਬਚਿਆ, ਮਤਲਬ ਕੁਝ ਨਹੀਂ ਪਤਾ, ਨਾਲ ਦੇ ਸਾਥੀ ਦਾ ਵੀ ਨਹੀਂ ਪਤਾ ਹੁੰਦਾਗਾ।
ਨਹੀਂ ਪਤਾ ਨਹੀਂ
ਜੰਗ ਤੋਂ ਜਾਣ ਤੋਂ ਪਹਿਲਾਂ ਮਤਲਬ ਬਹੁਤ ਸਾਰੀਆਂ ਚੀਜ਼ਾਂ, ਰੀਤੀ ਰਿਵਾਜ ਜਿਹੜੇ ਜ਼ਿੰਦਗੀ ਦੇ ਮਨਾ ਲਏ ਜਾਂਦੇ ਵੀ ਕਿਤੇ ਅਧੂਰੇ ਨਾ ਰਹਿ ਜਾਣ, ਇਸ ਤੋਂ ਬਾਅਦ ਪਤਾ ਨਹੀਂ ਘਰੇ ਵਾਪਸ ਪਰਤਣਾ ਜਾਂ ਨਹੀਂ ਪਰਤਣਾਗਾ।
ਆ।
ਪਰ ਅੱਜ ਦਾ ਮਾਹੌਲ 'ਚ ਸਥਿਤੀ ਚੇਂਜ ਵੀ ਹੋਈ ਨਾ ਕੁਝ ਮਾਹੌਲ ਹੁਣ ਮਿਜ਼ਾਈਲਾਂ ਵਾਲਾ, ਉਦੋਂ ਤੁਸੀਂ ਤੁਰ ਫਿਰ ਕੇ ਲੜਦੇ ਹੋਗੇ। ਜਾਂ ਮੈਨੂੰ ਇੱਕ ਉਹਦੇ 'ਚ ਇਹ ਵੀ ਗੱਲ ਦੱਸਿਓ, ਜਦੋਂ ਉਹ ਜੰਗ ਲੜੀ ਜਾਂਦੀ ਹੈ ਤਾਂ ਉਦੋਂ ਮੌਕੇ ਦੀ ਸਥਿਤੀ ਕੀ ਹੁੰਦੀ ਹੈ, ਲੋਕਾਂ ਨੂੰ ਕਿਵੇਂ ਬਚਾਇਆ ਜਾਂਦਾ, ਕਿਉਂਕਿ ਆਮ ਆਵਾਮ ਜਿਹੜੀ ਆ ਉਹਦਾ ਬਹੁਤ ਨੁਕਸਾਨ ਹੋ ਜਾਂਦਾ।
ਦੇਖੋ ਜੀ, ਜਦੋਂ ਅਸੀਂ ਸਭ ਤੋਂ ਪਹਿਲਾਂ ਜਦੋਂ ਜੰਗ ਦੀ ਤਿਆਰੀ ਕਰਕੇ ਜਾਂਦੇ ਹਾਂ, ਅਸੀਂ ਸਭ ਤੋਂ ਪਹਿਲਾਂ ਆਪਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀਆਂ ਕਰਕੇ ਇਹੀ ਜਾਂਦੇ ਹਾਂ ਕਿ ਜਿਸ ਤਰੀਕੇ ਨਾਲ ਅਸੀਂ ਜਾ ਰਹੇ ਹਾਂ ਇਸੇ ਤਰੀਕੇ ਨਾਲ ਅਸੀਂ ਜੰਗ ਜਿੱਤ ਕੇ ਵਾਪਸ ਆਈਏ।
ਹੂੰ ਹੂੰ
ਔਰ ਕੋਈ ਮਨ ਦੇ ਜਿਹੜੇ ਬੁਲਬੁਲੇ ਹੁੰਦੇ ਆ ਉਹ ਵੀ ਅਸੀਂ ਕੱਢ ਕੇ ਜਾਂਦੇ ਹਾਂ, ਖੁਸ਼ੀਆਂ ਮਨਾ ਕੇ ਜਾਂਦੇ ਹਾਂ ਵੀ ਪਤਾ ਨਹੀਂ ਦੁਬਾਰਾ ਵਾਪਸ ਆਉਣਾ ਕਿ ਨਾ ਆਉਣਾ, ਕਿਉਂਕਿ ਸਾਡਾ ਤਾਂ ਉਹੀ ਪਰਿਵਾਰ ਹੁੰਦਾ ਉੱਥੇ ਜਿਹੜਾ ਅਸੀਂ ਯੂਨਿਟ ਦੇ ਵਿੱਚ ਇਕੱਠੇ ਹੁੰਦੇ ਹਾਂ।
ਹੂੰ
ਸਾਡੇ ਟਾਈਮ ਦੇ ਉੱਤੇ ਲੜਾਈਆਂ, ਤੁਸੀਂ ਕਿਹਾ ਕਿ ਅੱਜ ਕੱਲ੍ਹ ਮਜੈਲਾਂ ਦੀਆਂ ਲੜਾਈਆਂ ਆ ਗਈਆਂ, ਪਰ ਗੁੱਸਾ ਵੀ ਮਨ ਦੇ ਵਿੱਚ ਆਉਂਦਾ ਹੈ ਕਿ ਪਿੱਛੇ ਜੇ ਅਸੀਂ ਇੱਕ ਟੈਲੀਵਿਜ਼ਨ ਦੇ ਉੱਤੇ ਵੇਖ ਰਹੇ ਸੀਗੇ ਮੋਦੀ ਨੇ ਇੱਕ ਕੰਪਿਊਟਰ ਕੰਪਿਊਟਰ ਵੀ ਬਣਾਏ ਆ, ਕੰਪਿਊਟਰ ਨਹੀਂ ਇੱਕ ਉਹ ਕਾਰਟੂਨ ਵੀ ਬਣਾਏ ਆ ਕੰਪਿਊਟਰ ਵਾਲੇ ਲੜਨ ਵਾਸਤੇ ਬਾਰਡਰ ਦੇ ਉੱਤੇ।
ਹੂੰ
ਤੇ ਪਰ ਜਿਹੜਾ ਇਨਸਾਨ ਨੇ ਲੜਾਈ ਲੜਨੀ ਹੈ, ਫੌਜੀ ਨੂੰ ਜਿਹਨੇ ਨੌ ਮਹੀਨੇ ਪੂਰੀ ਟ੍ਰੇਨਿੰਗ ਲੈ ਕੇ ਔਰ ਪੂਰੀ ਖੂਨ ਪਸੀਨਾ ਵਾਹ ਕੇ ਟ੍ਰੇਨਿੰਗ ਕੀਤੀ ਹੁੰਦੀ ਹੈ, ਲੜਾਈ ਦਾ ਬਾਰਡਰ ਤੇ ਜਾ ਕੇ ਉਹੀ ਲੜਦਾ ਹੈ। ਪਰ ਕਾਰਗਿਲ ਦੀ ਲੜਾਈ ਅਸੀਂ ਲੜੀ ਹੈ, ਸਾਡੇ ਮੋਰਚਾ ਤੱਕ ਮੀਡੀਆ ਪਹੁੰਚਦਾ ਰਿਹਾ ਹੈ।
ਹੂੰ
ਉਹ ਮੀਡੀਆ ਦਾ ਉਹ ਸੋਲਜਰ, ਉਹ ਉਹ ਜਵਾਨ ਪਹੁੰਚਦਾ ਰਿਹਾ ਜਿਹਦੇ ਦਿਲ ਦੇ ਅੰਦਰ ਦੇਸ਼ ਦਾ ਪ੍ਰਤੀ ਪਿਆਰ ਹੁੰਦਾ ਸੀ, ਜਾਂ ਜਿਹੜਾ ਫੌਜੀ ਲੜ ਰਿਹਾ ਉਹਦੇ ਪ੍ਰਤੀ ਪਿਆਰ ਹੁੰਦਾ ਸੀਗਾ, ਉਹ ਸਾਡੇ ਮਗਰ ਜ਼ਰੂਰ ਪਹੁੰਚਦਾ।
ਅੱਛਾ, ਮੀਡੀਆ ਆਉਂਦਾ ਸੀ ਉਦੋਂ ਵੀ? ਕਾਰਗਿਲ ਦੀ ਜੰਗ ਦੇ ਵਿੱਚ ਵੀ ਪਹੁੰਚਿਆ ਤੁਹਾਡੇ ਕੋਲ ਕਵਰੇਜ ਲਈ?
ਉਦੋਂ ਵੀ ਪਹੁੰਚਿਆ ਹੈ। ਬਹੁਤ ਮੀਡੀਆ ਵਾਲੇ ਇਹੋ ਜਿਹੇ ਇਹੋ ਜਿਹੇ ਇਨਸਾਨ ਸੀਗੇ ਜਿਹੜੇ ਸਾਡੇ ਮੋਰਚਿਆਂ ਤੱਕ ਸਾਨੂੰ ਪਿੱਛੋਂ ਖੜ ਕੇ ਕਵਰ ਕਰਦੇ ਰਹੇ ਆ, ਜਿਹਦੇ ਵਿੱਚ ਕਈ ਪੱਤਰਕਾਰਾਂ ਦੇ ਗੋਲੀਆਂ ਵੀ ਲੱਗੀਆਂ, ਕੈਜੁਅਲਟੀ ਵੀ ਹੋਏ ਉਹ ਪੱਤਰਕਾਰ।
ਹੂੰ
ਪਰ ਉਹ ਗੋਦੀ ਮੀਡੀਆ ਦੇ ਪੱਤਰਕਾਰ ਨਹੀਂ ਸੀਗੇ, ਉਹ ਤਾਂ ਚੰਗੇ ਚੈਨਲਾਂ ਦੇ ਪੱਤਰਕਾਰ ਸੀਗੇ ਕਹਿ ਲਓ। ਪਰ ਜਿਹੜਾ ਜਿਹੜੇ
ਤੁਹਾਨੂੰ ਤੁਹਾਡਾ ਮਤਲਬ ਗੁੱਸੇ ਤੋਂ ਐਂ ਲੱਗ ਰਿਹਾ ਕਿ ਤੁਹਾਨੂੰ ਲੱਗਦਾ ਕਿ ਜਿਹੜਾ ਮੀਡੀਆ ਦਾ ਰੋਲ ਆ ਉਹ ਬਹੁਤ ਚੰਗਾ ਨਹੀਂ ਹੈਗਾ, ਲੜਾਈ ਮੀਡੀਆ ਹੀ ਪਵਾ ਰਿਹਾ।
ਹਾਂ, ਇਹ ਦੇਖੋ ਸਾਡੇ ਉੱਤੇ ਕੋਈ ਅਸਰ ਨਹੀਂ ਇਸ ਚੀਜ਼ ਦਾ, ਅਸੀਂ ਤਾਂ ਇਹਨੂੰ ਇੱਕ ਫਾਲਤੂ ਦੀ ਰਿਕਾਰਡਿੰਗ ਸਮਝਦੇ ਹਾਂ ਇਹਨੂੰ। ਪਰ ਜਿਹੜੇ ਸਾਡੇ ਮਗਰ ਬੱਚੇ ਬੈਠੇ ਆ, ਜਿਹੜਾ ਫੌਜੀ ਇੱਕ ਜੰਗ ਲੜ ਰਿਹਾ, ਉੱਥੇ ਜੰਗ ਲੜਨ ਵਾਸਤੇ ਤਿਆਰ ਹੋ ਰਿਹਾ, ਉਹਦੇ ਪਰਿਵਾਰਾਂ ਦੇ ਉੱਤੇ ਬਹੁਤ ਇਸ ਚੀਜ਼ ਦਾ ਇਫੈਕਟ ਪੈਂਦਾ ਹੈ। ਕਿਉਂਕਿ ਹੁਣ ਜ਼ਮਾਨਾ ਆ ਗਿਆ ਮੋਬਾਈਲ ਦਾ, WhatsApp ਦਾ, ਹਰ ਤਰੀਕੇ ਦਾ, ਕਿਉਂਕਿ ਫੌਜੀ ਬੰਦਾ ਆਪਦੇ ਪਰਿਵਾਰ ਦੇ ਨਾਲ ਹਰ ਚੌਵੀ ਘੰਟੇ ਜੁੜਿਆ ਰਹਿੰਦਾ। ਹੁਣ ਸਾਡੇ ਵੇਲੇ ਚਿੱਠੀ ਦਾ ਜਰੀਆ ਸੀਗਾ, ਚਿੱਠੀ ਲਿਖਦੇ ਨਹੀਂ, ਉਹ ਡਾਕੀਏ ਤੋਂ ਜਾਂਦੇ ਡਿੱਗ ਵੀ ਪੈਂਦੀ ਪਹਾੜੀ ਏਰੀਏ 'ਚ, ਪਤਾ ਨਹੀਂ ਪਹੁੰਚਦੀ ਕਿ ਨਹੀਂ ਪਹੁੰਚਦੀ ਪਰਿਵਾਰ ਕੋਲ। ਉਦੋਂ ਲੜਾਈ ਲੜਨ ਦਾ ਜਜ਼ਬਾ ਕੁਝ ਹੋਰ ਤਰੀਕੇ ਦਾ ਸੀਗਾ।
ਹੂੰ
ਹੁਣ ਜਿਹੜੇ ਉਦੋਂ ਜਿਹੜੇ ਸਾਡੇ ਪਰਿਵਾਰ ਸੀਗੇ ਉਹ ਸਾਨੂੰ ਬਹੁਤ ਵੱਡਾ ਹੌਸਲਾ ਦਿੰਦੇ ਸੀਗੇ। ਪਰ ਜਿਹੜਾ ਹੁਣ ਅੱਜ ਕੱਲ੍ਹ ਦੀ ਜਿਹੜੀ ਮੋਦੀ ਨੇ ਅਗਨੀਪਥ ਸਕੀਮ ਚਲਾਈ ਹੈ, ਜਿਹਦੇ 'ਚ ਅਗਨੀਵੀਰ ਭਰਤੀ ਕੀਤੇ ਹੈ, ਚਾਰ ਸਾਲ ਵਾਸਤੇ ਭਰਤੀ ਕੀਤੇ ਹੈ, ਉਹਦੇ ਉੱਤੇ ਬਹੁਤ ਵੱਡਾ ਸਾਡੇ ਦੇਸ਼ ਦੇ ਉੱਤੇ ਇਫੈਕਟ ਪੈ ਰਿਹਾ ਹੈ। ਤਿੰਨ ਸਾਲ ਹੋ ਗਏ ਫੌਜ ਦੇ ਵਿੱਚ ਭਰਤੀ ਨਹੀਂ ਹੋਈ। ਔਰ ਠੀਕ ਆ, ਹੁਣ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਸਾਨੂੰ ਹੁਣ ਵੀ ਸੱਦਿਆ ਜਾਵੇ, ਅਸੀਂ ਹੁਣ ਵੀ ਲੜਾਈ ਲੜਨ ਤੇ ਜਾਵਾਂਗੇ, ਪਰ ਅਸੀਂ ਕਿੰਨਾ ਕੁ ਚਿਰ ਹੈ? ਅਸੀਂ ਜਿਹੜੇ ਫੌਜੀ ਲੜ ਕੇ ਆਏ ਹਾਂ, ਅਸੀਂ ਹੋਰ ਦਸ ਸਾਲ ਹੈ, ਹੋਰ ਪੰਦਰਾਂ ਸਾਲ ਹੈ। ਜਦੋਂ ਅਸੀਂ ਮਹਾਰਾਜ ਨੂੰ, ਗੁਰੂ ਨੂੰ ਪਿਆਰੇ ਹੋ ਗਏ, ਸਾਡੀ ਡੈਥ ਹੋ ਗਈ, ਉਸ ਤੋਂ ਬਾਅਦ ਤਾਂ ਨੌਜਵਾਨ ਜਿਹੜੇ ਨਵੇਂ ਜਾਣੇ ਲੜਾਈ ਤਾਂ ਉਹਨਾਂ ਨੇ ਲੜਨੀ ਹੈ ਦੇਸ਼ ਵਾਸਤੇ, ਪਰ ਉਹਨਾਂ ਨੂੰ ਚਾਰ ਸਾਲ ਵਾਸਤੇ ਭਰਤੀ ਕੀਤਾ ਜਾ ਰਿਹਾ, ਜੋ ਕਿ ਤਿੰਨ ਸਾਲ ਹੋ ਗਏ ਫੌਜ ਦੇ ਵਿੱਚ ਭਰਤੀ ਨਹੀਂ ਹੋਈ ਕਿਸੇ ਰੈਜੀਮੈਂਟ ਦੇ ਵਿੱਚ ਵੀ।
ਠੀਕ ਹੈ, ਜਿਹੜੀ ਕਾਰਗਿਲ ਦੀ ਜੰਗ ਹੋਈ ਸੀ ਉਹਦੇ ਵਿੱਚ ਤੁਸੀਂ ਕਿੰਨਾ ਚਿਰ ਹਿੱਸਾ ਲਿਆ?
ਉਹਦੇ ਵਿੱਚ ਅਸੀਂ ਨੜਿਨਵੇਂ ਦੇ ਵਿੱਚ ਲੱਗੀ ਸੀਗੀ ਜੀ, ਤਕਰੀਬਨ ਲਗਭਗ ਸੱਤ ਕੁ ਮਹੀਨੇ ਸੱਤ ਕੁ ਮਹੀਨੇ ਉੱਥੇ ਲਗਾਤਾਰ ਲੜਾਈ ਲੜੀ, ਜਿਹਦੇ ਵਿੱਚ ਅਸੀਂ ਲੜਾਈ ਲੜਦੇ ਲੜਦੇ ਸੀ ਉਹ 'ਚ ਗੁੰਮ ਵੀ ਹੋ ਗਏ ਸੀਗੇ, ਕਿਉਂਕਿ ਬਰਫ਼ ਪੈਂਦੀ ਸੀ, ਇਹ ਜਨਵਰੀ ਫਰਵਰੀ ਦੀ ਗੱਲ ਹੈ, ਬਰਫੀ ਬਰਫ਼ ਬਹੁਤ ਪੈਂਦੀ ਸੀਗੀ।
ਲਗਾਤਾਰ ਲੜਾਈ ਲੜੀ? ਅੱਛਾ। ਹੂੰ
ਜਦੋਂ ਇਹ ਤੋਪਾਂ ਦੇ ਫਾਇਰ ਹੋਣੇ ਸ਼ੁਰੂ ਹੋ ਗਏ, ਉਸ ਟਾਈਮ ਦੇ ਉੱਤੇ ਕਾਫੀ ਜਿਹੜੀ ਬਰਫ਼ ਸੀਗੀ, ਜਿਹੜੀ ਕਾਫੀ ਬਰਫ਼ ਸੀਗੀ ਜਿਹੜੀ ਉਹ ਉਹ ਬਰਫ਼ ਦੇ ਨਾਲ ਅਸੀਂ ਮਤਲਬ ਵੀ ਜ਼ਿਆਦਾ ਉਹ
ਹੂੰ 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 ਹੂੰ
ਸਾਨੂੰ ਜਿਹੜੇ ਕੋਈ ਰਸਤੇ ਸੀਗੇ, ਕਿਉਂਕਿ ਨਾ ਤਾਂ ਸੂਰਜ ਚੜ੍ਹਨ ਦਾ ਪਤਾ ਲੱਗਦਾ ਸੀਗਾ ਤੇ ਨਾ ਛਿਪਣ ਦਾ ਪਤਾ ਲੱਗਦਾ ਸੀਗਾ।
ਅੱਛਾ, ਕੋਈ ਪਤਾ ਨਹੀਂ ਲੱਗਦਾ ਸੀ ਉਹਦੇ?
ਅਸੀਂ ਨਹੀਂ, ਕੋਈ ਪਤਾ ਨਹੀਂ ਲੱਗਦਾ ਸੀਗਾ। ਜਦੋਂ ਅਸੀਂ ਵਿਸਾਖੀ ਪੋਸਟ ਦੇ ਉੱਤੇ ਚੜ੍ਹਨ ਵਾਸਤੇ ਜਾ ਰਹੇ ਸੀਗੇ ਅੱਠ ਸਿੱਖ ਦੇ ਨਾਲ,
ਜਿਵੇਂ ਤੁਸੀਂ ਹਾਂ ਅੱਛਾ, ਕਰੋ ਕੰਮ ਕੰਪਲੀਟ ਕਰੋ।
ਜਦੋਂ ਅਸੀਂ ਅਸੀਂ ਗਏ ਸੀਗੇ ਬਦਲੀ ਕਰਨ ਵਾਸਤੇ ਚੌਦਾਂ ਚੱਕਰਫਲ ਦੀ, ਅਸੀਂ ਸੱਤ ਸਿੱਖ ਵਾਲੇ, ਤੇਰਾਂ ਸਿੱਖ ਵਾਲੇ, ਅਸੀਂ ਉਹਨਾਂ ਦੀ ਬਦਲੀ ਕਰਨ ਵਾਸਤੇ ਗਏ ਸੀਗੇ।
ਹੂੰ ਹੂੰ
ਇਸ ਕਰਕੇ ਉਦੋਂ ਅਸੀਂ ਸਾਡੀ ਜਿਹੜੀ ਇੱਕ ਐਡਵਾਂਸ ਪਾਰਟੀ ਸੀਗੀ ਉੱਥੇ, ਐਡਵਾਂਸ ਪਾਰਟੀ ਤੋਂ ਬਾਅਦ ਸਾਨੂੰ ਕੀ ਕੀਤਾ ਜੀ, ਅੱਠ ਸਿੱਖ ਨੂੰ ਬੁਲਾਇਆ, ਪਿੱਛੋਂ ਬੁਲਾਇਆ ਗਿਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਸਿੱਖ ਰੈਜੀਮੈਂਟਾਂ ਹੀ ਦੇਸ਼ ਦੀ ਖਾਤਰ ਜਾਂ ਜਾਟ ਰੈਜੀਮੈਂਟਾਂ, ਜਾਟ ਤੇ ਸਿੱਖ ਤਾਂ ਇੱਕ ਚੀਜ਼ ਹੀ ਹੈ, ਇਹੀ ਖੜਦੇ ਆ।
ਅੱਛਾ, ਇਹਨਾਂ ਨੂੰ ਅੱਗੇ ਕਰ ਦਿੱਤਾ ਜਾਂਦਾ।
ਬਾਕੀ ਤਾਂ ਪੱਕਾ ਜਦੋਂ ਅਸੀਂ ਬਾਰਡਰ ਦੇ ਉੱਤੇ ਜਾ ਕੇ ਲੜਾਈ ਲੜਦੇ, ਸਾਡੇ ਅੱਗੇ ਉਹ ਆਪਦੀ ਬਲੋਚ ਲਾਉਂਦੇ ਆ।
ਹੂੰ
ਉਹ ਪਾਕਿਸਤਾਨ ਦੀ ਇੱਕ ਜਿਹੜੀ ਬਲੋਚ ਹੈਗੀ ਹੈ, ਬਲੋਚ ਰੈਜੀਮੈਂਟ ਹੈਗੀ ਹੈ, ਉਹਨੂੰ ਮਤਲਬ ਵੀ ਇਹ ਸਾਡੇ ਸਾਹਮਣੇ ਖੜਾ ਕਰਦੇ ਆ।
ਹੂੰ ਹੂੰ ਅੱਛਾ, ਇਹ ਜਿਹੜੀਆਂ ਤਸਵੀਰਾਂ ਤੁਹਾਡੀਆਂ ਉਹ ਕਾਰਗਿਲ ਦੀ ਜੰਗ ਲੜਨ ਤੋਂ ਪਹਿਲਾਂ ਦੀਆਂ?
ਹਾਂ, ਇਹ ਸਾਡੀਆਂ ਜਦੋਂ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਸੀ, ਜਿਵੇਂ ਅਸੀਂ ਇਹ ਹਾਂ, ਉਹ ਉੱਥੇ ਤੰਬੂ ਲੱਗੇ ਹੋਏ ਸੀ, ਉਹ ਤੰਬੂ ਵਸੀਲਾ ਰਹਿਣ ਵਸੀਲਾ ਤੰਬੂਆਂ 'ਚ ਹੀ ਹੁੰਦਾ ਉੱਥੇ, ਤੇ ਜਾਂ ਜਿਹੜੇ ਅੱਗੇ ਫਾਰਵਰਡ ਦੇ ਵਿੱਚ ਬੈਂਕਰਾਂ ਦੇ ਵਿੱਚ ਹੁੰਦਾ।
ਅੱਛਾ, ਇਹ ਉਹ ਤੰਬੂਆਂ ਦੇ ਵਿੱਚ ਜਿਹੜੀਆਂ ਉਹ ਤਸਵੀਰਾਂ? ਅੱਛਾ ਅੱਛਾ, ਇਹ ਤੁਹਾਡੇ ਸਾਰੇ ਗਰੁੱਪ ਦੀਆਂ ਤਸਵੀਰਾਂ ਤੇ ਇਹਦੇ ਵਿੱਚ ਆਹ ਤੁਸੀਂ ਖੜੇ ਹੋ, ਬਰਫੀ ਛਕ ਰਹੇ ਹੋ, ਮਤਲਬ ਤੁਸੀਂ ਤਾਂ ਪੂਰੀ ਖੁਸ਼ੀ ਦੇ ਵਿੱਚ ਐ, ਕੋਈ ਪਰਵਾਹ ਨਹੀਂ।
ਇਹ ਸਾਡੇ। ਹਾਂ, ਦੇਖੋ ਜੀ, ਫੌਜੀ ਨੂੰ ਤਾਂ ਲੜਾਈ ਵਿਆਹ ਵਰਗੀ ਲੱਗਦੀ ਹੈ।
ਹਾਂ।
ਉਹਨੂੰ ਐ ਹੁੰਦਾ ਕਿ ਉਨੀ ਵਿਆਹ ਦੀ ਖੁਸ਼ੀ ਨਹੀਂ ਕਰਦਾ ਫੌਜੀ ਬੰਦਾ ਜਿੰਨਾ ਲੜਾਈ ਦੀ ਖੁਸ਼ੀ ਕਰਦਾ ਹੈ।
ਹੂੰ
ਤੇ ਜੇ ਫਾਇਰ ਆ ਜੇ ਅੱਗੋਂ ਤਾਂ ਫਿਰ ਅਸੀਂ ਭੰਗੜੇ ਪਾਉਂਦੇ ਆ
ਹੂੰ
ਕਿ ਯਾਰ ਫਾਇਰ ਆ ਗਿਆ ਤੇ ਫਾਇਰ ਦਾ ਜਵਾਬ ਫਾਇਰ ਦੇਣਾ ਸੀ।
ਹੂੰ
ਇੰਨੀ ਖੁਸ਼ੀ ਹੁੰਦੀ ਹੈ ਮਨ ਦੇ ਵਿੱਚ ਉਦੋਂ, ਸਾਨੂੰ ਸਭ ਕੁਝ ਭੁੱਲਿਆ ਹੁੰਦਾ, ਇੱਕ ਸਾਡੇ ਹਿਰਦੇ ਦੇ ਅੰਦਰ ਦੇਸ਼ ਪਿਆਰ ਹੁੰਦਾ ਕਿ ਸਾਡੀ ਦੇਸ਼ ਦੀ ਸਰਹੱਦ ਦੇ ਉੱਤੇ ਕੋਈ ਅਗਲੇ ਪਾਸੇ ਪੈਰ ਨਾ ਰੱਖੇ, ਅਸੀਂ ਜਾ ਕੇ ਦੁਸ਼ਮਣ ਦੇ ਵਿੱਚ ਜਾ ਕੇ ਅਸੀਂ ਉਧਰ ਜਾ ਕੇ ਬੈਂਕਰ ਬਣਾਈਏ। ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਉਦੋਂ, ਸਭ ਕੁਝ ਭੁੱਲਿਆ ਹੁੰਦਾ ਸਾਨੂੰ, ਮਤਲਬ ਵੀ ਮੈਂ ਇਦੋਂ ਵੱਧ ਖੁਸ਼ੀ ਹੋ ਨਹੀਂ ਸਕਦੀ ਸਾਨੂੰ।
ਹੂੰ ਹੂੰ ਅੱਛਾ, ਇਹ ਤਸਵੀਰਾਂ ਜਿਹੜੀਆਂ ਤੁਸੀਂ ਉਦੋਂ ਖਿਚਵਾਈਆਂ?
ਹਾਂ, ਇਹ ਉਦੋਂ ਪੱਤਰਕਾਰ ਕੀ, ਜਦੋਂ ਕੋਈ ਵਿਚਾਰੇ ਫੋਟੋਗ੍ਰਾਫਰ ਜਾਂਦੇ ਆ ਉੱਥੇ, ਉਦੋਂ ਫਿਰ ਇਹ ਯਾਦਾਂ ਜਿਹੜੀਆਂ ਤਾਜ਼ੀਆਂ ਕਰਨ ਵਾਸਤੇ ਜਾਂ ਪਿੱਛੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਵੇਖਣ ਵਾਸਤੇ, ਇਹ ਉਦੋਂ ਯਾਦਾਂ ਤਾਜ਼ੀਆਂ ਕਰਨ ਵਾਸਤੇ ਫੋਟੋਆਂ ਖਿਚਾਉਣ ਦਾ ਮੌਕਾ ਮਿਲ ਜਾਂਦਾ ਹੈ, ਜਦੋਂ ਕਿਤੇ ਮਾੜਾ ਮੋਟਾ ਸੀਜ਼ ਫਾਇਰ ਹੁੰਦਾ।
ਅੱਛਾ। ਹੂੰ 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 ਜਦੋਂ ਜੰਗ ਲੱਗਦੀ ਹੈ, ਜੰਗ ਲੱਗਦੀ ਕੀ ਯਕਦਮ ਹੀ ਲੱਗ ਜਾਂਦੀ ਜਿਵੇਂ ਹੁਣ ਚੱਲ ਰਿਹਾ, ਜਾਂ ਫਿਰ ਇਹਦੇ ਲਈ ਇੱਕ ਬਹੁਤ ਲੰਮਾ ਸਮਾਂ ਜਾਂ ਛੇ ਛੇ ਮਹੀਨੇ ਪਹਿਲਾਂ ਤਿਆਰੀ ਜਾਂ ਇਹਦਾ?
ਨਹੀਂ ਨਹੀਂ, ਇਹਦੇ ਵਾਸਤੇ ਬੜੀ ਸੋਚ ਵਿਚਾਰ, ਬੜੇ ਤਿੰਨੇ ਸੈਨਾਵਾਂ ਦਾ, ਸੈਨਾ ਦੀਆਂ ਮੀਟਿੰਗਾਂ, ਆਰਟੀ, ਇਨਫੈਂਟਰੀ, ਆਰਟਲਰੀ, ਤੋਪਖਾਨਾ, ਇਹ ਸਾਰਿਆਂ ਦਾ ਤਾਲਮੇਲ ਮੀਟਿੰਗ ਹੁੰਦੀ ਹੈ ਵੀ ਕਿਹੜੇ ਪਹਿਲਾਂ ਏਅਰ ਇੰਡੀਆ ਏਅਰ ਇੰਡੀਆ ਆਪਣਾ ਜਿਹੜੇ ਸਾਡੇ ਜਹਾਜ਼ ਆ ਉਹ ਫਾਇਰ ਕਰਨਗੇ ਕਿ ਜਾਂ ਪਹਿਲਾਂ ਟੈਂਕਾਂ ਦੇ ਫਾਇਰ ਜਾਣਗੇ ਜਾਂ ਤੋਪਾਂ ਦੇ ਫਾਇਰ ਜਾਣਗੇ, ਜਾਂ ਜਿਹੜੇ ਸਾਡੇ ਜਿਹੜੇ ਸ਼ੇਰ ਸਾਡੇ ਓਪੀ ਜਿਹੜੇ ਪਾਕਿਸਤਾਨ ਦੇ ਏਰੀਏ ਦੇ ਵਿੱਚ ਸਾਡਾ ਓਪੀ ਬੈਠਦਾ, ਉਹ ਉੱਥੋਂ ਦੀ ਡਿਗਰੀ ਦਿੰਦਾ, ਉਹ ਨਾਪ ਤੋਲ ਕੇ ਦਿੰਦਾ ਗੋਲੇ ਦਾ ਵੀ ਕਿੱਥੇ ਗੋਲਾ ਸਿੱਟਣਾ, ਕਿਹੜੇ ਬੈਂਕਰ ਤੇ ਸਿੱਟਣਾ।
ਹੂੰ
ਐਡੇ ਮਾਹਰ ਹੁੰਦੇ ਸਾਡੇ, ਜਿਵੇਂ ਆਪਣੇ ਪਟਵਾਰੀ ਕੱਢ ਦਿੰਦੇ ਆ ਜ਼ਮੀਨ, ਸਾਡੇ ਓਪੀ ਜਿਹਦੇ ਚ ਮੈਂ ਖੁਦ ਸ਼ਾਮਲ ਹਾਂ, ਸਾਨੂੰ ਵੀ ਟ੍ਰੇਨਿੰਗ ਹੈਗੀ, ਅਸੀਂ ਫੁੱਟ ਬਾਈ ਫੁੱਟ ਦੇ ਵਿੱਚ ਬੰਬ ਸਟਾ ਦਿੰਦੇ ਹਾਂ ਅੱਗੇ ਬੈਠੇ। ਐਡਾ ਤਗੜਾ ਤਜਰਬਾ ਹੁੰਦਾ।
ਉਹਨਾਂ ਦੇ ਜ਼ਰੀਏ ਸਾਡੀਆਂ ਤੋਪਾਂ ਫਾਇਰ ਕਰਦੀਆਂ। ਜੇ ਸਾਨੂੰ ਲੱਗਦਾ ਕਿ ਉਹਨਾਂ ਦੀ ਜ਼ਿਆਦਾ ਇਨਫੈਂਟਰੀ ਪਿੱਛੋਂ ਆ ਰਹੀ ਹੈ, ਤਾਂ ਫਿਰ ਸਾਡਾ ਜਿਹੜਾ ਏਅਰ ਇੰਡੀਆ ਉਹ ਫਾਇਰ ਕਰਦਾ ਹੈ।
ਅਸਲ ਦੇ ਵਿੱਚ ਪਾਕਿਸਤਾਨ ਦੇ ਨਾਲ ਲੜਾਈ ਤਾਂ ਕੋਈ ਨਹੀਂ ਸੀ, ਪਰ ਉਹਨਾਂ ਦੇ ਵਿੱਚ ਜਿਹੜੀ ਉਹਨਾਂ ਨੇ ਪਨਾਹ ਦਿੱਤੀ ਹੋਈ ਆ I S I ਜਾਂ ਉੱਥੇ ਕੋਈ ਜਿਹੜੇ ਚਲਾਉਂਦੇ ਇਦਾਂ ਦੀਆਂ ਏਜੰਸੀਆਂ, ਜਿਹੜੇ ਹਮਲੇ ਕਰਦੇ ਆ ਇਧਰ ਆ ਕੇ ਭਾਰਤ ਦੇ ਵਿੱਚ, ਇਸ ਵਾਰ ਧਰਮ ਦੇ ਨਾਂ ਤੇ ਕੀਤੇ ਗਏ ਜਾਂ ਹੋਰ ਬੜੇ ਤਰ੍ਹਾਂ ਦੇ ਜਿਹੜੇ ਹਮਲੇ ਉਹ ਹੁੰਦੇ ਰਹਿੰਦੇ ਨੇ। ਉਹ ਕਸ਼ਮੀਰ ਆਜ਼ਾਦ ਕਰਾਉਣ ਦੀ ਗੱਲ ਕਰਦੇ ਜਾਂ ਬੜੇ ਤਰ੍ਹਾਂ ਦੀਆਂ ਗੱਲਾਂ ਉਹ ਵੀ ਕਰਦੇ, ਇੱਕ ਵੱਖਰਾ ਦੇਸ਼ ਦੀ ਮੰਗ ਕਰਦੇ ਆ। ਉਹ ਪਨਾਹ ਨੂੰ ਲੈ ਕੇ ਪਾਕਿਸਤਾਨ ਨਾਲ ਰੌਲਾ।
ਦੇਖੋ, ਸਾਨੂੰ ਤਾਂ ਆਪ ਜੀ ਇਹ ਵੀ ਇੱਕ ਸ਼ੱਕੀ ਸ਼ੱਕ ਜਿਹਾ ਜਾਪਦਾ ਹੈ, ਮਨ ਦੇ ਵਿੱਚ ਇੱਕ ਸ਼ੱਕ ਜਿਹਾ ਪੈਦਾ ਹੁੰਦਾ ਹੈ।
ਹੂੰ
ਦੇਖੋ ਤੁਸੀਂ, ਇਹ ਜਿਹੜੀਆਂ ਲੜਾਈਆਂ ਹੁੰਦੀਆਂ, ਇਹ ਧਰਮਾਂ ਦੇ ਵਿੱਚ, ਜਾਤਵਾਦ ਦੇ ਵਿੱਚ ਜਿਹੜੀਆਂ ਉੱਭਰ ਕੇ ਜੇ ਆ ਰਹੀਆਂ ਹਨ। ਮੁਸਲਮਾਨ ਵੀ ਤਾਂ ਸਾਡੇ ਭਾਰਤ ਦੇ ਵਿੱਚ ਵੀ ਹੈਗੇ ਆ, ਪਰ ਮੈਨੂੰ ਕੱਲ੍ਹ ਕਿਤੇ ਇੱਕ ਡਾਕਟਰ ਸੀ ਮੁਸਲਮਾਨ, ਉਹਦੇ ਨਾਲ ਥੋੜ੍ਹੇ ਜਿਹੇ ਵਿਚਾਰ ਕਰਨ ਦੇ ਮੌਕਾ ਮਿਲਿਆ ਮੈਨੂੰ, ਕਿਉਂਕਿ ਉਹ ਡਾਕਟਰ ਤੇ ਇੱਕ ਦੂਜਾ ਛੋਟਾ ਡਾਕਟਰ ਆਤਵੀ ਦੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਤੁਸੀਂ ਮੁਸਲਮਾਨ ਹੈਗੇ, ਤੁਸੀਂ ਮਾੜਾ ਕੀਤਾ, ਤੁਸੀਂ ਚੰਗਾ ਕੀਤਾ। ਤੇ ਉੱਥੇ ਮੈਨੂੰ ਵੀ ਉਹਦੇ ਨਾਲ ਗੱਲਬਾਤ ਕਰਨ ਦਾ ਜੋ ਮੌਕਾ ਮਿਲਿਆ, ਤਾਂ ਜਿਹੜਾ ਉਹਦੀ ਅੰਦਰ ਦੀ ਭਾਵਨਾਵਾਂ ਸੀਗੀ, ਭਾਵੇਂ ਉਹ ਯੂਪੀ ਦਾ ਰਹਿਣ ਵਾਲਾ ਸੀਗਾ, ਆਪਣੇ ਪੰਜਾਬ ਦੇ ਵਿੱਚ ਡਾਕਟਰੀ ਕਰ ਰਿਹਾ, ਉਹ ਮੈਡੀਕਲ ਡਾਕਟਰ ਬਣਿਆ ਹੋਇਆ, ਪ੍ਰੈਕਟਿਸ ਕਰ ਰਿਹਾ, ਪਰ ਜਿਹੜੀ ਉਹਦੇ ਅੰਦਰ ਦੀ ਭਾਵਨਾ ਸੀਗੀ, ਉਹ ਜਦੋਂ ਮੁਸਲਮਾਨ ਨਾਂ ਲੈਣ ਦੇ ਉੱਤੇ ਉਹ ਥੋੜ੍ਹਾ ਜਿਹਾ ਆਪਦੇ ਆਪ ਨੂੰ ਗੁੱਸੇ 'ਚ ਲੈ ਕੇ ਜਾਂਦਾ ਸੀਗਾ। ਪਰ ਮੈਂ ਉਹਨੂੰ ਆ ਬੇਨਤੀ ਕੀਤੀ ਕਿ ਦੇਖੋ ਤੁਸੀਂ ਤੁਹਾਡਾ ਜਨਮ ਕਿੱਥੇ ਹੋਇਆ? ਕਹਿੰਦਾ ਮੇਰਾ ਯੂਪੀ 'ਚ ਜਨਮ ਹੋਇਆ, ਮੈਂ ਮੁਸਲਮਾਨ ਹਾਂ। ਮੈਂ ਉਹਨੂੰ ਕਿਹਾ ਵੀ ਤੁਸੀਂ ਤਾਂ ਸਾਡੇ ਭਾਰਤ ਦੇ ਆ। ਉਹ ਕਹਿੰਦੇ ਹਾਂਜੀ ਸਾਡੇ ਭਾਰਤ ਦੇ ਆ, ਪਰ ਕਹਿੰਦੇ ਜਦੋਂ ਮਸਜਿਦ ਦੀ ਗੱਲ ਆ ਜਾਂਦੀ ਹੈ, ਕਹਿੰਦੇ ਸਾਡੇ ਵੀ ਹਿਰਦੇ ਨੂੰ ਚੋਟ ਪਹੁੰਚਦੀ ਹੈ। ਮੈਂ ਉਹ ਗੱਲ ਕਰਦਾ ਕਿ ਇਹ ਜਿਹੜੀਆਂ ਲੜਾਈਆਂ, ਇਹਨੂੰ ਧਰਮ ਦੇ ਨਾਂ ਦੇ ਉੱਤੇ ਨਹੀਂ ਲੜਨੀਆਂ ਚਾਹੀਦੀਆਂ, ਇਹਨੂੰ ਦੇਸ਼ ਤੋਂ ਦੇਸ਼ ਲੜਾਈ ਲੜਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਲੜਾਈ ਤਾਂ ਮਾੜੀ ਮਾੜੀ ਹੈ। ਜੇ ਦੇਖੋ ਹੁਣ ਸਾਡੇ ਇੰਡੀਆ ਨੇ ਏਅਰ ਸਟ੍ਰਾਈਕ ਕੀਤਾ ਹੈ, ਕਹਿੰਦੇ ਆ ਕੀਤਾ, ਪਰ ਵੀ ਪਾਕਿਸਤਾਨ ਨੇ ਕੋਈ ਵੀ ਅੱਗੋਂ ਕਾਰਵਾਈ ਨਹੀਂ ਕੀਤੀ, ਜਾਂ ਤਾਂ ਉਹਦੇ ਤੇ ਕੋਈ ਦੇਸ਼ਾਂ ਦਾ।
ਨਹੀਂ, ਪਰ ਉਹਨਾਂ ਦੇ ਫੌਜ ਮੁਖੀਆ ਨੇ ਖੁਲਾਸਾ ਤਾਂ ਕੀਤਾ ਕਿ ਸਾਡੇ ਇਹਦੇ ਵਿੱਚ ਕਿੰਨੀਆਂ ਜਾਨਾਂ ਗਈਆਂ। ਉਹਨਾਂ ਨੇ ਤੇ ਇਹ ਵੀ ਗੱਲ ਕਹੀ ਆ ਵੀ ਨਜਾਇਜ਼ ਜਾਨਾਂ ਗਈਆਂ ਗਈਆਂ, ਚਲੋ ਉਹਨਾਂ ਦੇ ਦੇਸ਼ ਦੀ ਸੁਰੱਖਿਆ, ਉਹਨਾਂ ਨੇ ਆਪਦੇ ਹੱਕ 'ਚ ਹੀ ਬੋਲਣਾ।
ਦੇਖੋ ਜੀ, ਇਹ ਵੀ ਅਲੱਗ-ਅਲੱਗ ਤਰ੍ਹਾਂ ਦੇ, ਜਿਹੜਾ ਇੰਡੀਆ ਦਾ ਮੀਡੀਆ ਉਹ ਕੁਛ ਹੋਰ ਦੱਸ ਰਿਹਾ, ਜਿਹੜਾ ਪਾਕਿਸਤਾਨ ਦਾ ਮੀਡੀਆ ਕੁਛ ਹੋਰ ਦੱਸ ਰਿਹਾ।
ਹੂੰ
ਮੀਡੀਆ ਹੀ ਸਾਨੂੰ ਅੱਤਵਾਦੀ ਤਣਾਅ ਦੇ ਵਿੱਚ ਪੈਦਾ ਕਰੀ ਜਾਂਦਾ ਹੈ, ਦੋਵਾਂ ਦੇਸ਼ਾਂ ਦੇ ਵਿੱਚ ਮੀਡੀਆ ਤਣਾਅ ਪੈਦਾ ਕਰੀ ਜਾਂਦਾ ਹੈ, ਔਰ ਜਿਹੜੀ ਸਾਡੀ ਪਿੱਛੇ ਪਬਲਿਕ ਬੈਠੀ ਹੈ ਉਹਨਾਂ ਨੂੰ ਵੀ ਇਹ ਤਣਾਅ ਦੇ ਵਿੱਚ ਲੈ ਕੇ ਆਈ ਜਾਂਦਾ ਹੈ।
ਹੂੰ
ਇਹ ਖਾਸ ਕਰਕੇ ਜਿਹੜਾ ਮੀਡੀਆ, ਇਹਨੂੰ ਗੋਦੀ ਮੀਡੀਆ ਕਹਿ ਲਓ ਜਾਂ ਨੈਸ਼ਨਲ ਮੀਡੀਆ ਕਹਿ ਲਓ, ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਹੁਣ ਮੋਕ ਡਰਿਲ ਹੁੰਦੀ ਹੈ, ਇੱਕ ਨਾਰਮਲ ਹੈ, ਆਪਦੇ ਦੇਸ਼ ਦੇ ਨਾਗਰਿਕਾਂ ਨੂੰ ਦੱਸਣਾ ਪੈਂਦਾ ਕਿ ਜੇ ਅਟੈਕ ਆ ਜਾਂਦਾ ਹੈ ਤਾਂ ਤੁਸੀਂ ਕਿਵੇਂ ਬਚਣਾ।
ਹੂੰ
ਉਸ ਟਾਈਮ ਦੇ ਉੱਤੇ ਸਾਡੇ ਕੱਚੇ ਘਰ ਹੁੰਦੇ ਸੀ ਪਹਿਲਾਂ ਪੁਰਾਣੇ ਟਾਈਮ ਦੇ ਉੱਤੇ, ਕੱਚੇ ਘਰਾਂ ਦੇ ਉੱਤੇ ਜੇ ਕੋਈ ਜਹਾਜ਼ ਇੱਧਰ ਆ ਕੇ ਬੰਬ ਸਿੱਟ ਜਾਂਦਾ ਸੀ ਤਾਂ ਘਰ ਢਹਿ ਕੇ ਬੰਦਿਆਂ ਦਾ ਨੁਕਸਾਨ ਹੋਣ ਦਾ ਡਰ ਹੁੰਦਾ ਸੀ। ਪਰ ਜਿਹੜੇ ਸਾਡੇ ਬੰਕਰ ਬਣੇ ਹੁੰਦੇ ਸੀ, ਬੰਕਰ ਵੀ ਥੱਲੇ ਪੱਟ ਕੇ ਜ਼ਮੀਨ ਦੇ ਵਿੱਚ ਉਹਦੇ ਉੱਤੇ ਦਰਖਤਾਂ ਦੇ ਟਾਹਣੇ ਰੱਖ ਰੱਖ ਕੇ ਉੱਤੇ ਮਿੱਟੀ ਪਾਈ ਹੁੰਦੀ ਸੀ। ਪਰ ਅੱਜ ਕੱਲ੍ਹ ਤਾਂ ਜਿਹੜੇ ਸਾਡੇ ਲੈਂਟਰ ਪਾਏ ਹੋਏ ਆ, ਇਹ ਛੇ ਛੇ ਇੰਚ ਦੇ ਲੈਂਟਰ ਹੈ, ਇਹ ਛੇਤੀ ਕਿਤੇ ਬੰਬ ਨਾਲ ਟੁੱਟਦੇ ਨਹੀਂ, ਕਿਉਂਕਿ ਬੰਬ ਦੀ ਜਿਹੜੀ ਸਥਿਤੀ ਹੁੰਦੀ ਹੈ, ਬੰਬ ਕਦੇ ਵੀ ਜਦੋਂ ਡਿੱਗਦਾ ਹੈ ਥੱਲੇ ਆ ਕੇ, ਉਹ ਕਦੇ ਥੱਲੇ ਇਸ ਤਰੀਕੇ ਨਾਲ ਨਹੀਂ ਡਿੱਗਦਾ ਗਾ। ਬੰਬ ਜਦੋਂ ਡਿੱਗਦਾ ਆ ਕੇ, ਜਦੋਂ ਵੱਜਦਾ ਬੰਬ, ਤਾਂ ਅਗਲੇ ਪਾਸੇ ਨੂੰ ਉਹਦੀ ਸ਼ੈਲਿੰਗ ਜਾਂਦੀ ਸਾਰੀ। ਉਹ ਥੱਲੇ ਨੂੰ ਮਕਾਨ ਨੂੰ ਭੰਨਦਾ ਨਹੀਂ, ਪ- ਮਕਾਨਾਂ ਨੂੰ ਭੰਨਣ ਵਾਲੇ
ਪਰ ਜਿਹੜਾ ਪੁੰਛ ਦੇ ਵਿੱਚ ਹੋਇਆ, ਉਹਦਾ ਉਹਨੇ ਤਾਂ ਸੇਮ ਲੈਂਟਰ ਭੰਨ ਦਿੱਤਾ ਨਾ ਉੱਥੇ, ਜਿੱਥੇ ਉਹਦੇ ਵਿੱਚ ਉਹਨਾਂ ਦੀ ਜਾਨ ਗਈ ਹੈ ਆਪਣੇ ਕਿਰਪਾ ਸਿੰਘ ਦੀ।
ਉਸ ਉਹ ਆਣਾ ਉਹ ਸਾਈਡ ਤੋਂ ਲੱਗਿਆ ਹੋਇਆ ਬੰਬ ਆ, ਉਹ ਸਾਈਡ ਤੋਂ ਵੱਜਿਆ ਬੰਬ। ਪਰ ਕਈ ਬ- ਬੰਬ ਇਦਾਂ ਦੇ ਵੀ ਹੈਗੇ ਆ ਜਿਹੜੇ ਅਹ, ਟੈਂਕ ਨੂੰ ਮਤਲਬ ਅੰਦਰ ਮੋਰਾ ਕਰਕੇ ਜਾ ਕੇ ਫਟਦੇ ਆ।
ਹੂੰ
ਪਰ ਜਿਹੜੇ ਆਮ ਏਅਰ ਇੰਡੀਆ ਦਾ ਜਿਹੜਾ ਅਟੈਕ ਆਉਂਦਾ ਹੈ,
ਹੁਣ ਲੋਕਾਂ ਦੇ ਵਿੱਚ ਇਹ ਵੀ ਡਰ ਹੈ ਕਿ ਮਜਾਇਲਾਂ ਛੱਡੀਆਂ ਜਾਣਗੀਆਂ, ਉਹਦੇ 'ਚ ਲੋਕ ਪਿਘਲ ਜਾਣਗੇ, ਪਤਾ ਨਹੀਂ ਕੀ ਹੋਊਗਾ, ਇਹ ਸਮਝ ਤੋਂ ਬਾਹਰ ਨਹੀਂ।
ਦੇਖੋ ਐਂ ਤਾਂ ਜੀ ਜੇ ਜੇ ਲੜਾਈ ਲੜਨ ਲੱਗੇ ਤੇ ਪਰਮਾਣੂਆਂ ਦੀ ਲੜਾਈ ਵੀ ਹੈਗੀ ਹੈ। ਜੇ ਪਰਮਾਣੂ ਚੱਲ ਗਿਆ ਤਾਂ ਅ, ਉਹਦਾ ਤਾਪਮਾਨ ਹੀ ਇੰਨਾ ਹੁੰਦਾ, ਲੋਹਾ ਵੀ ਪਕੜ ਜਾਂਦਾ ਹੈ, ਤੇ ਇਨਸਾਨ ਤਾਂ ਉਹਦੇ ਵਾਸਤੇ ਕੀ ਚੀਜ਼ ਹੈ।
ਹੂੰ
ਪਰ ਉਹਦੇ ਵਾਸਤੇ ਬਚਣ ਵਾਸਤੇ ਵੀ ਟ੍ਰੇਨਿੰਗਾਂ ਦਿੱਤੀਆਂ ਗਈਆਂ ਕਿ ਜ਼ਮੀਨ ਦੇ ਵਿੱਚ ਖੱਡਾ ਪੱਟ ਕੇ ਉੱਤੇ ਆਪਦਾ ਮਿੱਟੀ ਪਾ ਕੇ ਬਹਿ ਜਾਓ। ਪਰ ਜਿਹੜੀਆਂ ਮਜਾਇਲਾਂ ਹੈਗੀਆਂ, ਮਜਾਇਲਾਂ ਨੂੰ ਵੀ ਤਾਂ ਬੰਦੇ ਹੀ ਚਲਾਉਂਦੇ ਆ। ਮਜਾਇਲ ਦੀ ਕੋਈ ਮਾਰ ਇਹ ਤਾਂ ਨਹੀਂ ਹੈਗੀ ਵੀ ਸਾਡੀ ਦਿੱਲੀ ਢਾਹ ਦੂਗੀ ਆ ਕੇ। ਮਜਾਇਲ ਦੀ ਜਿਹੜੀ ਮਾਰ ਹੈਗੀ ਹੈ ਪੰਜ ਛੇ ਸੌ ਕਿਲੋਮੀਟਰ ਦੀ ਹੈਗੀ ਹੈ, ਦੂਆ ਤਾਂ ਹੀ ਨਹੀਂ ਗੀ। ਪੰਜ ਪੰਜ ਕਿਲੋਮੀਟਰ ਜਾਂ ਛੇ ਕਿਲੋਮੀਟਰ ਦੀ ਹੈਗੀ ਹੈ। ਬਾਰਡਰ ਏਰੀਏ 'ਚ ਨੁਕਸਾਨ ਕਰ ਸਕਦੀਆਂ ਮਜਾਇਲਾਂ।
ਹੂੰ
ਪਰ ਮਜਾਇਲਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਇੰਡੀਆ ਕੋਲ ਸਾਰਾ ਕੁਝ ਹੀ ਹੈ।
ਹੂੰ ਹੂੰ
ਜਦੋਂ ਮਜਾਇਲ ਉਹ ਚੱਲੂਗੀ, ਉਹਨੂੰ ਰੋਕਣ ਵਾਸਤੇ ਬਹੁਤ ਕੁਝ ਹੈ ਇੰਡੀਆ ਕੋਲੇ। ਐਡੀ ਕੋਈ ਉਹ ਨਹੀਂ ਕਿ, ਪਰ ਜੇ ਲੜਾਈ ਲੜਨ ਤੇ ਆ ਜੇ, ਅਸੀਂ ਗੱਲ ਕਰਦੇ ਹਾਂ ਕਿ ਲੜਾਈ ਕਿਸੇ ਮੁੱਦਿਆਂ ਤੇ ਲੜਨੀ ਚਾਹੀਦੀ ਹੈ।
ਹੂੰ
ਲੜਾਈ ਦੇਖੋ, ਆਪਾਂ ਕਹਿੰਦੇ ਆ ਕਿ ਪਾਕਿਸਤਾਨ ਦੇ ਉਗਰਵਾਦ ਬੈਠਾ, ਉਹਨਾਂ ਤੋਂ ਹੀ ਬੇਵੱਸ ਆ ਉਹ।
ਅੱਛਾ।
ਬੇਵੱਸ ਆ ਉਹਨਾਂ ਦੇ ਉੱਤੋਂ। ਕਿਹੜਾ ਦੇਸ਼ ਕਹਿੰਦਾ ਵੀ ਸਾਡੇ ਜੇ ਉਹ ਇੱਧਰ ਆ ਕੇ ਮਾਰ ਸਕਦੇ ਆ ਤੇ ਉਹਦੇ ਪਾਕਿਸਤਾਨ ਦੇ ਵਿੱਚ ਵੀ ਬਹੁਤ ਮਾਰਦੇ ਆ ਉਹਨਾਂ ਦੇ ਬੰਦਿਆਂ ਨੂੰ, ਨੁਕਸਾਨ ਕਰਦੇ ਆ ਉਹ। ਹਰ ਦੇਸ਼ ਦੇ ਵਿੱਚ ਚੀਜ਼ ਇਹ ਜਿਹੜੀ ਲੜਾਈ ਆ, ਹਰ ਦੇਸ਼ ਦੇ ਵਿੱਚ ਚੱਲੀ ਜਾਂਦੀ ਹੈ, ਹਰ ਦੇਸ਼ 'ਚ ਹੀ ਅਹ, ਚੱਲੀ ਜਾਂਦੀ ਹੈ।
ਖਤਰਨਾਕ ਜੀ ਜੀ। ਪਹਿਲਗਾਮ ਤੋਂ ਸ਼ੁਰੂ ਹੋਈ ਘਟਨਾ, ਜਦੋਂ ਉਹਨਾਂ ਨੇ ਆ ਕੇ ਹਮਲਾ ਕੀਤਾ, ਚਾਰ ਅੱਤਵਾਦੀ ਉਧਰੋਂ ਘੁਸਪੈਠ ਕਰਕੇ ਆਉਂਦੇ ਨੇ, ਧਰਮ ਪੁੱਛ ਕੇ ਉਹਨਾਂ ਦਾ ਕਤਲ ਕਰਦੇ ਨੇ, ਇਹ ਗੱਲ ਨਿਕਲ ਕੇ ਸਾਹਮਣੇ ਆਈ। ਤੇ ਉਸ ਤੋਂ ਠੀਕ ਸੋਲਾਂ ਕੁ ਦਿਨਾਂ ਬਾਅਦ ਆਪਰੇਸ਼ਨ ਸਿੰਦੂਰ ਦੇ ਨਾਂ ਤੇ ਇੱਕ ਆਪਰੇਸ਼ਨ ਹੁੰਦਾ ਰਾਤ ਇੱਕ ਵਜੇ, ਤੇ ਉਹਦੇ ਵਿੱਚ ਨੌ ਥਾਵਾਂ ਤੇ ਹਮਲਾ ਹੁੰਦਾ ਤੇ ਉਹਦਾ ਜਿਹੜਾ ਬਦਲਾ ਲਿਆ ਜਾਂਦਾ, ਜਿਹਦੇ ਵਿੱਚ ਇੱਕ ਉਹ ਅੱਤਵਾਦੀ ਦਾ ਨਾਮ ਆਉਂਦਾ ਜਿਹੜਾ I S I ਵਾਲਾ, ਉਹਦੇ ਪਰਿਵਾਰ ਦੇ ਕਈ ਮੈਂਬਰ ਮਾਰੇ ਜਾਣ ਦੀ ਵੀ ਗੱਲ ਜਿਹੜੀ ਆ ਇੰਡੀਆ ਮੀਡੀਆ ਦੇ ਤੱਥਾਂ ਦੇ ਆਧਾਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹਨਾਂ ਦਾ ਮੀਡੀਆ ਕੁਝ ਹੋਰ ਦੱਸ ਰਿਹਾ, ਉਹਨਾਂ ਨੇ ਇਹ ਕਿਹਾ ਕਿ ਸਾਡੀਆਂ ਮਸਜਿਦਾਂ ਤੇ ਹਮਲਾ ਕੀਤਾ, ਪਰ ਇਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲਾ ਕੀਤਾ। ਪਰ ਉਹਨਾਂ ਦੇ ਵੱਲੋਂ ਜਿਹੜੇ ਉਧਰਲੇ ਪਾਸੋਂ ਛੱਡੇ ਗਏ, ਉਹਦੇ ਵਿੱਚ ਪੁੰਛ ਦੇ ਵਿੱਚ ਇੱਕ ਹੋਇਆ ਹਮਲਾ, ਗੁਰੂ ਘਰ ਤੇ ਹਮਲਾ ਹੋਇਆ, ਸਿੱਖਾਂ ਦੇ ਘਰਾਂ ਤੇ ਹਮਲਾ ਹੋਇਆ, ਕਿਉਂਕਿ ਉੱਥੇ ਸਿੱਖਾਂ ਦੇ ਘਰਾਂ ਦੀ ਆਬਾਦੀ ਬਹੁਤ ਆ, ਤੇ ਉਸ ਆਬਾਦੀ ਦੇ ਵਿੱਚ ਤਿੰਨ ਸਿੱਖਾਂ ਦੀ ਜਿਹੜੀ ਜਾਨ ਚਲੇ ਜਾਣ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਤਿੰਨ ਸਿੱਖ ਉੱਥੇ ਜਾਨ ਗਵਾ ਗਏ। ਹੁਣ ਰੌਲਾ ਇਸ ਗੱਲ ਦਾ ਬਣਦਾ ਜਾ ਰਿਹਾ ਹੈ ਕਿ ਇਹ ਧਰਮ ਦੀ ਲੜਾਈ ਨਾ ਬਣੇ। ਮਤਲਬ ਜੇ ਦੇਸ਼ ਦਾ ਕੋਈ ਹੈ ਵੰਡ ਵਿਹਾਰ, ਉਹ ਹੋਣਾ ਚਾਹੀਦਾ ਹੈ। ਭਾਰਤ ਦੇਸ਼ ਨੇ ਜੇ ਉੱਥੇ ਅੱਤ- ਅੱਤਵਾਦੀਆਂ ਤੋਂ ਬਦਲਾ ਲਿਆ ਤੇ ਉਹ ਹੁਣ ਗੁਰਦੁਆਰਿਆਂ ਤੇ ਹਮਲਾ ਕਰਨਾ ਉਹਨਾਂ ਲਈ ਵੀ ਠੀਕ ਨਹੀਂ ਹੈਗਾ ਗਾ। ਮਤਲਬ ਜੇ ਉਹ ਗੁਰਦੁਆਰਿਆਂ ਤੇ ਹਮਲਾ ਕਰਨਗੇ ਤੇ ਇਹ ਅ, ਇੱਕ ਕਿਸੇ ਹੋਰ ਪਾਸੇ ਨੂੰ ਜਾਂਦੀ ਹੋਈ ਲੜਾਈ ਜਿਹੜੀ ਉਹ ਜਾਪ ਰਹੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।